ਨਹੀਂ ਹਟ ਰਿਹਾ ਗਾਇਸ, ਗੁੱਡ ਮਾਰਨਿੰਗ। ਸਵੇਰੇ ਸਵੇਰੇ ਰੈਡੀ ਹੋਏ। ਮੀਂਹ ਬਹੁਤ ਜ਼ਿਆਦਾ ਪਿਆ ਰਿਹਾ ਇੱਧਰ। ਕਹਿੰਦੇ ਤੈਨੂੰ ਕਿਹਾ ਸੀ ਹਨਾ ਕਿ ਹੋ ਜਾ ਤੁਰ ਪਾ, ਤੁਰ ਪਾ, ਤੁਰ ਪਾ, ਤੈਨੂੰ ਕਿਹਾ ਸੀ ਹਨਾ, ਤੁਰਿਆ ਹੀ ਨਹੀਂ। ਕਦੋਂ ਦਾ ਕਹੀ ਜਾਂਦਾ ਨਹਾ ਲਓ, ਤਿਆਰ ਹੋ ਜਾਓ, ਰੈਡੀ ਹੋ ਜਾਓ, ਤੁਰ ਪਈਏ, ਟਾਈਮ ਨਾਲ ਚੱਲ ਜੀਏ, ਪਰ ਕਿੱਥੋਂ ਉੱਠਣਾ ਹੀ ਨਹੀਂ। ਇੰਨੀ ਨੇਸਤੀ ਪਾਈ ਮੰਮੀ ਨੇ।
ਦੋ ਭਾਈਆਂ ਨੇ ਉੱਠਿਆ ਹੋਵ ਨਹੀਂ। ਮੈਂ ਤਾਂ ਕਦੋਂ ਤਿਆਰ ਹੋਈ ਆ। 2 ਮਿੰਟ ਅਟਕ ਜਾ, ਵੀਡੀਓ ਪਾ ਲੈਂਦੇ, 1 ਮਿੰਟ ਅਟਕ ਜਾ, 10 ਮਿੰਟ ਦੇ ਦੇ, 15 ਦੇ ਦੇ। 2 ਘੰਟੇ ਹੋ ਗਏ ਤੈਨੂੰ,
ਵੀਡੀਓ ਫਿਰ ਮੇਰੇ ਫੈਨਸ ਵੇਟ ਕਰਦੇ ਰਹਿੰਦੇ ਆ ਨਾ ਕਿ ਕਦੋਂ ਪਾਉਂਦਾ। ਉਹ ਆ ਕੇ ਲੱਗ ਗਿਆ
2 ਘੰਟੇ ਹੋ ਗਏ ਤੈਨੂੰ ਇੱਧਰ ਕਰਦੇ।
ਆ ਸਕੂਟਰੀ ਦੇ ਬਾਲ ਦੇਖ
ਚੱਲ ਤੂੰ ਮਨੀ ਨਿਕਲੀ ਆ, ਮਾੜਾ ਮਾੜਾ ਹੀ ਆ, ਕੋਈ ਨੀ।
ਹੈਂ,
ਚੱਲ ਤੂੰ ਮਾੜਾ ਮਾੜਾ ਹੀ ਨਿਕਲ।
ਭੇਜੇ ਜਾਣਾ ਆਪਾਂ,
ਕੋਈ ਨੀ, ਭੇਜ ਦੇ ਹੁਣ ਬਾਹਰ ਤੋਂ ਤੁਰ ਚੱਲੇ ਆ।
ਮਾੜਾ ਜਿਹਾ ਤਾਂ ਹਟ ਲੈਂਦੇ, ਚੱਲਦੇ ਆ ਗਾਂਹ ਦਾ।
ਕੋਈ ਨੀ, ਤਿਆਰ ਤੁਰ ਹੋ ਹੁੰਦਾ ਕੋਈ ਹੁਣ ਤਿਆਰ ਹੋਣਾ।
ਅਸੀਂ ਬੱਸੇ ਹੀ ਜਾਣਾ, ਪਰ ਇੱਥੋਂ ਹਟ ਜਾਵੇ ਥੋੜਾ ਜਿਹਾ, ਕਠਾਰ ਜਾਣ ਜੋਗਾ ਘਟ ਜਾਵੇ।
ਕੋਈ ਨੀ, ਦੋ ਨੀ।
ਮੀਂਹ ਮੀਂਹ ਪਈ ਜਾਂਦਾ, ਰਿਸਕ ਲੈਣ ਲੱਗਾ, ਪਰਨੇ ਪਰਨੇ ਲੈ ਲੈ ਉੱਪਰ। ਹੁਣ ਤੁਹਾਨੂੰ ਸ਼ਹਿਰੋਂ ਆ ਕੇ ਮਿਲਦੇ ਆ ਗਾਇਸ। ਕਰਾਏ ਚੱਲ ਬਹਿ ਜਾ, ਨਾਲ ਦੇਖ ਲਾ ਕਿਸੇ ਦੀ ਹੈਲਪ ਕਰੋ। ਬਸ ਪੈਸੇ ਕਢਾ ਕੇ ਮੈਂ ਵਾਪਸ ਆ ਗਿਆ, ਕਾਰਡ ਮੈਂ ਕੱਢਿਆ ਹੀ ਨਹੀਂ ਵਿੱਚੋਂ। ਉਹ ਮੁੰਡੇ ਆਏ ਵਿਚਾਰੇ, ਉਹ ਕਹਿੰਦੇ ਮਾੜੇ ਪੈਸੇ ਕੱਢੀ ਅਕਾਊਂਟ 'ਚੋਂ, ਮੇਰਾ ਭਰਾ ਕਢਾ ਦੀ, ਮੈਂ ਕਢਾ ਦਿੰਦਾ। ਜਦ ਮੈਂ ਅੰਦਰ ਕਾਰਡ ਮਾਰਿਆ, ਕਾਰਡ ਵਿੱਚ ਪਾਉਣ ਲੱਗਾ, ਕਾਰਡ ਮੇਰਾ ਹੀ ਵਿੱਚ ਪਿਆ ਆ। ਇੱਦਾਂ ਵੀ ਹੋ ਜਾਂਦੀ ਕਈ ਵੇਲੇ, ਨਹੀਂ ਤਾਂ ਚੇਤਾ ਭੁੱਲ ਜਾਣਾ ਸੀ, ਆ ਕੇ ਦੇਖਣਾ ਪੈਣਾ ਸੀ।
ਅੱਧਾ ਡੁੱਬ ਗਿਆ ਕਾਰਡ ਵਿੱਚ ਹੀ ਰਹਿਣ ਤਾਂ।
ਰੱਬ ਨੇ ਉਠਾਇਆ ਨਹੀਂ, ਮੈਂ ਪਹੁੰਚ ਗਏ ਇੱਦਾਂ ਮੀਂਹ ਦੇ ਵਿੱਚ ਭੇਂਦੇ ਭੇਂਦੇ ਆ ਗਏ। ਦੇਖ ਲਓ ਰੱਬ ਜਿੱਦਾਂ ਜਿੱਦਾਂ ਜਿਹਦੀ ਲਿਖੀ ਹੁੰਦੀ ਹੈ ਨਾ, ਬਹੁਤ ਮਾੜਾ ਹੋਇਆ।
ਜਿਹੜਾ ਬੋਰਡ ਮਸ਼ਹੂਰ ਸੀਗਾ,
ਤੇ ਸ਼ਾਮ 84 ਉੱਥੇ ਤੁਹਾਨੂੰ ਮੈਂ ਵੀਡੀਓ ਐਡ ਕਰਦਾ, ਉੱਥੇ ਬੰਦੇ ਖੜੇ, ਮੈਂ ਕੀ ਗੱਲ ਹੋ ਗਈ, ਹਾਂ, ਤੇ ਉਹਦੇ ਥੱਲੇ ਆ ਗਿਆ ਨਾ ਬੰਦਾ, ਯਾਨੀ ਕਿ ਤਿੰਨ ਜਣੇ ਬੈਠੇ ਸੀਗੇ ਥੱਲੇ।
ਜਿਹੜਾ ਬੋਰਡ ਮਸ਼ਹੂਰ, ਜਿਹੜਾ ਬੋਰਡ ਮਸ਼ਹੂਰ ਸੀਗਾ।
ਇਹ ਭਰਾ ਆਪਣਾ ਮੰਨੂ ਜਾਨ ਆਪਣੀ ਇਹ,
ਹੈਲੋ।
ਤੇ ਇਹਦਾ ਭਰਾ ਦਾ ਸਟੈਂਡ ਆ ਇੱਥੇ, ਵਧੀਆ ਇਹਦਾ ਬਿਜ਼ਨਸ ਆ, ਤੇ ਇੱਥੇ ਆਪਾਂ ਖੜਾ ਕਰ ਜੀਦਾ ਸਾਧਨ। ਤੇ ਇਹ ਗਏ ਸੀ ਛੁੱਟੀ ਉੱਥੇ ਆਪਣੇ ਮਨਾਲੀ ਨੂੰ, ਸਾਲ 2 ਸਾਲ ਬਾਅਦ ਆਏ ਆ, ਸਾਲ ਬਾਅਦ 11, ਸੌਰੀ ਟੂ ਸੇ 11 ਮਹੀਨਿਆਂ ਦੇ।
ਮਨਾਲੀ ਗਿਆ ਸੀ, ਕੁੱਲੂ ਮਨਾਲੀ। ਨਹੀਂ ਨਹੀਂ ਨਹੀਂ, 11 ਮਹੀਨੇ ਬਾਅਦ ਆਇਆ ਸੀ। 11 ਮਹੀਨੇ ਬਾਅਦ ਭੇਜਤਾ ਉਹਨਾਂ ਨੇ।
ਤੇ ਹਾਂ ਉਹਨਾਂ ਨੇ ਭੇਜਤਾ, ਕਹਿੰਦੇ ਹੁਣ ਜਵਾਈ ਸਾਹਿਬ ਬਹੁਤ ਸੇਵਾ ਹੋ ਗਈ ਤੁਹਾਡੀ, ਹੁਣ ਜਾ।
ਹਾਂ, ਜਾਓ ਜਾਓ ਕਹਿੰਦੇ, ਹੋਰ ਜ਼ਿਆਦੇ।
ਤੇ 43 ਉਹ ਆਪਣੇ ਸੌਰੀ ਕਹਿਣ ਲੱਗਾ, ਤਿੰਨ ਜਣੇ ਬੈਠੇ ਸੀਗੇ ਥੱਲੇ ਦੇ ਲੋ, ਦੋ ਜਣੇ ਭੱਜ ਪਏ ਤੇ ਉਹ ਵਿਚਾਰਾ ਉੱਥੇ ਬੈਠਾ ਰਿਹਾ, ਤੇ ਉਹ ਜਿਹੜਾ ਬੋਰਡ ਸੀਗਾ ਉਹ ਡਿੱਗ ਕੇ ਉਹਦੇ ਸਿਰ 'ਚ ਵੱਜਾ ਜਾਂ ਦਰਖਤ ਜਾਂ ਪਤਾ ਨਹੀਂ ਰੱਬ ਜਾਣੇ, ਉਹਦੇ ਥਾਂ ਹੀ ਮੌਤ ਹੋ ਗਈ। ਆ ਮੈਂ ਵੀਡੀਓ ਵਿੱਚ ਮੈਂ ਲਾ ਦਿੰਦਾ, ਦੇਖੋ ਕਿੱਦਾਂ ਹਨੇਰੀ ਦੇ ਨਾਲ ਡਿੱਗਿਆ ਪਿਆ ਆ।
ਤਾਂ ਕੀ ਹਾਲ ਆ? ਵੱਧਾਂ ਸਫਾਈਆਂ ਪਈਆਂ ਕਈ ਜਣਾਂ।
ਹਾਂ ਇਹ ਹਨੇਰੀ ਕਰਕੇ ਡਿੱਗ ਗਏ।
ਚੱਲ ਤਿਆਰ
ਅੰਦਰ ਦੇ ਤਾਂ ਭੈਣ ਕੀ ਹਾਲ ਹੋਇਆ, ਦੀਦਾ ਹੀ ਲੰਘ ਹੀ ਨੀ ਲੱਗਦਾ ਉਹ ਹਾੜ ਹੀ ਲੱਗਦਾ।
ਹਾਂ
ਆ ਗੱਗੇ ਗੜੀ ਮੇਰੇ ਪੱਪਾ ਲਗਾਈ।
ਹਾਂਜੀ, ਤਾਂ ਕੀ ਹਾਲ ਹੋਇਆ?
ਬਾਬਾ ਬੰਦੇ ਬੈਠੇ ਥੱਲੇ, ਉਹਨੇ ਡੈਥ ਹੋ ਕਿੰਨੇ ਜਣੇ? ਇੱਕ ਜਣੇ ਡੈਥ ਹੋ ਇੱਕ ਜਣੇ ਦੀ ਬੜਾ ਮਾੜਾ ਹੋਇਆ। ਹੋਰ ਕਿੱਦਾਂ? ਵਾਹ, ਵਧੀਆ ਵਧੀਆ, ਠੀਕ ਹੈ। ਹਾਂ, ਮੈਨੂੰ ਲੱਗਾ ਯਾਰ ਆ ਵੜਦਾ, ਕਹਿੰਦਾ ਨਹੀਂ ਹਨੇਰੀ ਨਾਲ ਡਿੱਗ ਗਿਆ।
ਹਨੇਰੀ ਵੀ ਨਹੀਂ ਚੱਲੀ, ਕੁਛ ਵੀ ਨਹੀਂ।
ਹਾਂ, ਆਪ ਹੀ ਡਿੱਗ ਪਏ ਹਨਾ। ਚੱਲ ਕੋਈ ਪਰਮਾਤਮਾ ਜਿੱਦਾਂ ਜਿੱਦਾਂ। ਲਾਈਵ ਨਹੀਂ, ਇਹ ਰਿਕਾਰਡਿੰਗ ਹੈ YouTube ਤੇ, ਤਾਂ ਫਿਰ ਮੈਂ ਪਾ ਦਿੰਦਾ ਬਲੌਗ।
ਹਾਂ।
ਇਹ ਤੋਂ ਚਾਰ ਪੈਸੇ ਆ ਜਾਂਦੇ ਆ, ਪਾ ਦਈਦੇ ਆ।
ਅੱਛਾ।
ਭਕਾਈ ਮਾਰਨੀ ਸਾਰਾ ਦਿਨ ਬਸ।
ਅੱਛਾ, ਹੁਣ ਮੇਰੀ ਵਿੱਚ ਆ ਗਈ ਹੁਣ।
ਹਾਂ ਹਾਂ, ਤੈਨੂੰ ਮੈਂ ਲਿੰਕ ਭੇਜ ਦਊਂਗਾ YouTube ਤੇ।
Oh, very nice bro.
Very ਚੱਲ ਠੀਕ ਹੈ ਵੀਰ, ਚਲੋ ਜਾਈਏ ਬਾਬੇ। ਮੰਮੀ ਖੜੀ ਆ। ਮੀਂਹ ਦੇਖੋ ਕਿੱਦਾਂ ਪੈ ਰਿਹਾ ਪੂਰਾ। ਇਹ ਭਰਾ ਆਪਣਾ ਜੇਲ੍ਹ ਸੀਗਾ, ਗਿਆ ਛੁੱਟੀ। ਇਹ ਜਾ ਹੀ ਆਉਂਦਾ ਸਾਲ ਕੁ ਬਾਅਦ ਜੇਲ੍ਹ। ਹੁਣ ਬੱਸ ਮਿਲ ਜਾਵੇ ਬੱਸ, ਹੋਰ ਨਹੀਂ ਹੁਣ ਬੱਸੇ ਸਿੱਧਾ jalandhar ਹੀ ਉਤਰਾਂਗੇ। ਮੀਂਹ ਪਈ ਕਣਮਣ ਕਣਮਣ ਹੈ, ਇੰਨਾ ਕਿ ਮੀਂਹ ਦੇ ਵਿੱਚ ਤਾਂ ਮਾੜਾ ਬੰਦਾ ਪਰਨਾ ਪੁਰਨਾ ਵੀ ਲੈ ਲਵੇ ਨਾ, ਭਿੱਜਦਾ ਨਹੀਂ ਹੈਗਾ। ਮਾਤਾ ਪਹਿਲੇ ਆ ਖੜੀ ਹੈ, ਆ ਜੂਗੀ ਬੱਸ।
ਹੋਰ ਮੀਂਹ ਕਰਕੇ ਕਿਹੜਾ ਮੀਂਹ ਕਰ
ਮੰਨੂ ਸੀ ਕਹਿੰਦਾ ਮੇਰੀ ਵੀ ਪਾ ਦੇ ਵੀਡੀਓ ਵਿੱਚ, ਮੇਰੀ ਵੀ ਬਣਾ।
ਵੀਡੀਓ ਤਾਂ ਹੋ ਗਈ।
12-14 ਹੋ ਗਏ। ਦੇਖੋ ਕਦੋਂ ਆਉਂਦੀ ਬੱਸ। ਪਰ ਇੱਥੇ ਤਾਂ ਚੱਲਦੀਆਂ ਰਹਿੰਦੀਆਂ, ਮੇਨ ਹਾਈਵੇ ਨਾ ਹੁਸ਼ਿਆਰਪੁਰ ਤੋਂ jalandhar. jalandhar ਨੂੰ ਵੀ 20 ਕੁ ਮਿੰਟ ਲੱਗਦੇ ਆ, ਹੁਸ਼ਿਆਰਪੁਰ ਨੂੰ ਵੀ 20 ਕੁ ਮਿੰਟ ਲੱਗਦੇ ਆ। ਗੱਡੀ ਕਹਿੰਦਾ ਇਹ ਗੱਡੀ ਕਿੱਥੇ ਗਈ, ਵੇਚਤੀ? ਮੈਂ ਕਿਹਾ ਨਹੀਂ ਘਰੇ ਹੀ ਆ ਭਰਾਵਾ, ਗਰਮੀ ਕਰਕੇ ਸਹੀ ਨਹੀਂ ਕਰਾਉਣਾ। ਮੈਂ ਕਿਹਾ ਉਹਦਾ ਅੱਧੇ ਸਾਰੀ ਦਿਹਾੜੀ ਦਾ ਕੰਮ ਆ, ਟੈਂਕੀ ਖੋਲ੍ਹਣੀ ਤੇਲ ਵਾਲੀ ਹੈ ਨਾ। ਮੈਂ ਕਿਹਾ ਫੇਰ ਗੱਡੀ ਹੁੰਦੀ ਫੇਰ ਤਾਂ ਸਾਨੂੰ ਕਦੋਂ ਦੇ ਅਸੀਂ ਵਾਪਸ ਹੀ ਆ ਜਾਣਾ ਸੀ। ਚਲੋ ਕੋਈ ਗੱਲ ਨਹੀਂ, ਆਪ ਹੀ ਘੋਲ ਕੀਤੀ ਹੋਆ ਜਾਣ ਦੀ। ਹੁਣ ਠੰਡੇ ਹੋ ਗਏ ਤਾਂ ਹੁਣ ਕਰਾ ਲਈਏ ਸਹੀ ਅੰਮੀ।
ਹਾਂ, ਜੇ ਕੁਆੜ ਚਲਾ ਲੈਂਦੇ।
ਲੈ ਟਾਇਰ ਤੋਂ ਤਾਂ ਕਰਾ ਲਿਆ ਸਹੀ ਹੈਂ।
ਨਵੀਂ ਬੈਟਰੀ ਪਵਾਈ ਤਾਂ ਨਵੀਂ, ਉਹ ਨਵੀਂ ਬੈਟਰੀ ਪਵਾਈ ਇੰਨੀ ਮਹਿੰਗੀ ਤਾਂ ਉਹ ਮੁੜ ਕੇ ਬੰਦਾ ਥੋੜੀ ਏਸੀ ਲਾ ਕੇ ਹੀ ਘੁਮਾਉਣੀ ਆ ਗੱਡੀ, ਏਸੀ ਤੋਂ ਬਿਨਾਂ ਵੀ ਘੁੰਮਦੀ ਆ ਗੱਡੀ। ਪੀਟੀਸੀ ਆ ਗਈ ਆ, ਚੱਲਦੇ ਆ।
ਉਧਰ ਚੱਲਦੀ ਹੈ, ਜਦੋਂ ਏਸੀ ਚਲਾਓ ਫੇਰ ਉਹ ਪ੍ਰੋਬਲਮ ਆਉਂਦੀ ਹੈ।
ਚੱਲਦੀ ਆ,
ਜਾਣਾ ਇਹ 'ਚ ਤਾਂ ਤੇਰਾ ਆਧਾਰ ਕਾਰਡ ਚੱਲ ਪੈਣਾ।
ਇਹ 'ਚ ਹੀ ਚੱਲਦੇ ਆ।
ਜਿੱਦਾਂ ਉਹ ਇੰਦਰਜੀਤ ਦੀ ਸੱਸ ਵਾਂਗ ਉਹ ਆਧਾਰ ਕਾਰਡ ਹੀ ਚੰਡੀਗੜ੍ਹ ਤੱਕ ਲਿਆਂਦੀ ਆ ਉਹ।
ਪਤਾ ਨੀ ਆਧਾਰ ਕਾਰਡ ਤਾਂ ਨਹੀਂ ਵਿੱਚ ਹੋਣਾ ਮੇਰੇ।
ਜਦ ਮੈਂ ਜਾਂਦਾ ਹੁੰਦਾ ਸੀ ਘੁੰਮਣ ਬ੍ਰਦਰ ਵਕੀਲ ਕੋਲੋਂ, ਉਹਨੇ ਟਿਕਟ ਲੈ ਲੈਣੀ, ਮੇਰੀ ਲੈ ਲੈਣੀ, ਦੂਜੀ ਰਹਿਣ ਦੇਣੀ।
ਹਾਂ, ਪਹਿਲਾਂ ਹੀ
ਮੈਂ ਕਿਹਾ ਰੋਕਦੇ ਆ, ਚੱਲ ਹੋਰ ਆ ਜਾਣੀ ਆ, ਕੋਈ ਨਹੀਂ। ਚਲੋ ਗਾਇਸ, ਵੇਟ ਕਰ ਰਹੇ ਅੱਡੇ ਦੇ ਵਿੱਚ। ਉਧਰ ਆਉਣੀ ਬੱਸ ਸਾਡੀ। ਇੱਥੇ ਸਾਡੇ ਨਾਲ ਹੀ ਯੂਨੀਵਰਸਿਟੀ ਆ, ਉਹ ਇੱਧਰ ਨੂੰ ਮੁੜ ਕੇ ਨਾਲ ਹੀ ਸੰਤ ਬਾਬਾ ਭਾਗ ਸਿੰਘ, ਜਿੱਦਾਂ ਲਵਲੀ ਯੂਨੀਵਰਸਿਟੀ ਆ, ਸਾਡੇ ਬਹੁਤ ਬੜੀ ਯੂਨੀਵਰਸਿਟੀ ਆ ਇੱਥੇ। ਇਹ ਹੈਗਾ ਮੇਨ ਅੱਡਾ ਕਠਾਰ ਦਾ। ਕਠਾਰ ਤਾਂ ਇੱਧਰ ਨੂੰ ਆ ਜਾਣਾ ਜੰਡੂ ਸਿੰਘ ਆ, jalandhar ਆ, ਆਪਣੇ ਹੋਰ ਰਾਮਾ ਮੰਡੀ, ਉੱਥੇ ਆ ਕੇ ਨਿਕਲਣਾ ਆਪਾਂ ਰਾਮਾ ਮੰਡੀ, ਯਾਨੀ 20 ਕੁ ਮਿੰਟ ਦੀ ਬਾਟ ਆ ਇੱਥੇ। ਬਾਬੇ ਪਈ ਜਾਂਦਾ ਮੀਂਹ। ਉਹ ਆ ਗਏ, ਪਹੁੰਚ ਗਏ ਆਪਾਂ jalandhar.
ਹਾਂ।
ਆ ਸਾਡੇ ਪ੍ਰਾਹੁਣੇ ਆਏ ਹੋਏ ਸੀਗੇ, ਉਹ ਕਹਿੰਦੇ ਸਾਡੇ ਤਾਂ ਬੰਗੇ ਵਾਲੇ ਤਾਂ ਪੈਂਦਾ ਹੀ ਨਹੀਂ, ਕਿਉਂਕਿ ਇੱਧਰ ਦਰਖਤ ਹੈ ਨਹੀਂ। ਆਪਣੇ ਆਦਮਪੁਰ ਏਰੀਏ ਦੇ ਵਿੱਚ ਹੁਸ਼ਿਆਰਪੁਰ 'ਚ ਦਰਖਤ ਬਹੁਤ ਆ। ਮੈਂ ਕਿਹਾ ਸਾਡੇ ਤਾਂ ਇੱਥੇ ਰੋਜ਼ ਹੀ ਪੈ ਜਾਂਦਾ ਮੀਂਹ, ਕਹਿ ਧੁੱਪ ਆਈ ਆ, ਕਹਿ ਮਿੰਟ 'ਚ ਬੱਦਲ ਬਾਹਰ ਵਾਂਗੂ ਵੈਦਰ ਆ। ਮੈਂ ਕਿਹਾ ਸਾਡੇ ਉਹ ਵੀ ਕੱਲ ਹੈਰਾਨ ਹੋ ਗਏ, ਕਹਿੰਦੇ ਪਹਿਲਾਂ ਇੰਨੀ ਧੁੱਪ ਸੀ, ਹੁਣ ਮੀਂਹ ਆ ਗਿਆ ਇੱਕਦਮ। ਮੈਂ ਕਿਹਾ ਰੋਜ਼ ਇਦਾਂ ਹੁੰਦਾ। ਨਵੇਂ ਸ਼ਹਿਰ ਵੱਲ ਨੂੰ ਚੱਲ ਜਾਓ, ਬੰਗਿਆਂ ਫਿਲੌਰ ਇੱਧਰ ਨੂੰ, ਸਾਰੇ ਦਰਖਤ ਹੈ ਨੀ ਗਾ ਕੋਈ ਵੀ, ਬੜਾ ਬਹੁਤ ਘੱਟ ਹੈ ਯਾਨੀ ਕਿ ਆਪਣੇ ਹੁਸ਼ਿਆਰਪੁਰ ਦੇ ਬਦਲੇ ਬਹੁਤ ਘੱਟ ਦਰਖਤ ਆ।
ਹੈਲੋ, ਹਾਂਜੀ, ਕਿੱਥੇ ਆਣਾ ਮੈਡਮ ਇਹਨਾਂ ਨੇ?
ਪਰ ਅੱਜ ਦਾ ਮੀਂਹ ਜਲੰਧਰ ਸਿੱਧਾ ਇੱਧਰ ਵੀ ਪਈ ਜਾਂਦਾ। ਚੌਲ ਖਾ ਰਹੇ ਕੱਚੇ, ਮੰਮੀ ਖਾਂਦੀ ਹੁੰਦੀ, ਮੈਂ ਕਿਹਾ ਮੈਂ ਵੀ ਖਾ ਲੈਂਦਾ।
ਹਾਂਜੀ।
ਹਾਂ, ਕੀ ਉਹਨੂੰ ਕਹਿੰਦੇ ਆ, ਛੋਲੇ ਭਟੂਰੇ ਨਹੀਂ, ਇੱਕ ਹੋਰ ਹੁੰਦੇ ਜਿਹੜੇ ਨਾਨ ਜਿਹੇ, ਉਹ ਖਾਣੇ ਆ। ਅਸੀਂ ਜਾਣਾ ਹੈਗਾ ਇੱਥੇ ਪਿੰਮਸ ਹਸਪੀਟਲ, ਕਵਰ ਲੈ ਕੇ ਤੇ ਨਾਲ ਹੀ ਵਾਪਸ ਚੱਲ ਜਾਣਾ। ਜਾਮ ਲੱਗਾ ਮੋਰੇ ਬਾਬਾ ਸਾਰਾ, ਐ ਹਿੱਲ ਰਹੀ ਬੋਡੀ ਸਾਰੀ, ਵਾਈਬ੍ਰੇਟਰ ਨਹੀਂ ਲੱਗਾ ਹੁੰਦਾ ਆਟੋ। ਲੋ ਗਾਇਸ, ਪਿੰਮਸ ਹਸਪੀਟਲ ਤੋਂ ਖਬਰ ਲੈ ਕੇ ਅਸੀਂ ਚੱਲੇ ਹੁਣ ਵਾਪਸ। ਖਬਰ ਲੈ ਲਈ ਹੈ, ਬੰਦਾ ਠੀਕ ਆ ਹੁਣ। ਹੁਣ ਅਸੀਂ ਵਾਪਸ ਜਾ ਰਹੇ। ਮੇਰਾ ਗੋਡਾ ਵੱਜਾ ਜ਼ੋਰ ਦੇਣੀ, ਓ ਮਾਈ ਗੋਡ, ਕਿਉਂਕਿ ਆ ਜਿਹੜੇ ਬੈਟਰੀ ਵਾਲੇ ਰਿਕਸ਼ੇ ਜੇ ਭੀੜੇ ਜਿਹੇ ਆ, ਦੂਜੇ ਜਿਹੜੇ ਆਟੋ ਉਹ ਖੁੱਲੇ। ਉਹ ਜਦੋਂ ਮੈਂ ਗੋਡਾ ਰੱਖ ਕੇ ਚੜਨ ਲੱਗਾ, ਗੋਡਾ ਵੱਜਾ ਕੰਢੇ 'ਚ। ਆਹ ਦੇਖੋ ਕਿੱਦਾਂ ਹੋ ਗਿਆ। ਓ ਮਾਈ ਗੋਡ, ਦੇਖੋ ਕਿੰਨਾ ਨਜ਼ਾਰਾ ਆ ਰਿਹਾ ਹੈ ਮੀਂਹ ਦੇ ਵਿੱਚ। ਆ ਬੱਸ ਸਟੈਂਡ ਵਾਲੇ ਆ ਜਾਓ। ਇਹ ਬਾਬਾ ਕਿਹੜਾ ਕਾਲਜ ਆ? EPJ college. Bus stand, bus stand, bus stand, bus stand ਵਾਲੇ, bus stand, bus stand, bus stand. Uncle ਰੋਕ ਲਾ, ਆ ਜਾਣਾ ਇੱਕ ਅੱਧਾ, ਹਜੇ ਛੁੱਟੀ ਹੋਈ ਆ, ਇੱਕ ਅੱਧਾ ਬੱਚਾ ਆ ਜਾਊਗਾ। ਬੱਸ ਅੱਡੇ, ਬੱਸ ਅੱਡੇ, ਬੱਸ ਅੱਡੇ,
ਇਹ ਹੋਰ ਤੇ ਜਾਣਾ ਨਹੀਂ ਯਾਰ,
ਬੱਸ ਅੱਡੇ, ਬੱਸ ਅੱਡੇ।
ਇਹ ਹੋਰ ਤੇ ਜਾਣਾ
ਹਾਂ ਚਲੋ ਛੱਡੋ ਮੇਰੇ, ਦਫਾ ਦਫਾ ਕਰੋ, ਆਪਾਂ ਲਿਆਣੇ ਨਹੀਂ, ਆਪਾਂ ਬੱਸ ਅੱਡੇ ਚੱਲਦੇ ਆਂ, ਚੱਲੇ ਚੱਲਦੇ ਆਂ।
ਆ ਸਾਡੇ ਜਾਣਾ ਨਹੀਂ, ਆਪਾਂ ਦੋ ਲਾ ਲਏ ਨਹੀਂ ਸਾਡੇ ਕਰਮਾਂ ਹੈਗਾ ਜੋ ਕਰਨਾ
ਆਪਣੇ ਟੈਂਪੋ ਵਾਲੇ ਨੇ ਆਪਾਂ ਨੂੰ ਬੱਸ ਸਟੈਂਡ ਲਾਤਾ। ਅੰਮੀ ਤੂੰ ਗਲਤ ਆ ਗਈਆਂ, ਇੱਧਰ ਆ, ਇੱਧਰ ਆ, ਇੱਧਰ ਆ। ਆਹ ਬੱਸ ਸਟੈਂਡ ਆ, ਇਹ ਬੱਸਾਂ ਇੱਥੇ ਬਾਹਰ ਹੀ ਆਉਣੀਆਂ, ਆਪਾਂ ਇੱਥੇ ਹੁਸ਼ਿਆਰਪੁਰ ਵਾਲੀ ਲੈ ਲੈਣੀ। ਇੱਥੇ ਖਾਂਦੇ ਆ ਕੁਛ, ਇੱਥੇ ਮੈਂ ਅੱਗੇ ਇੱਕ ਵਾਰੀ ਖਾਧਾ ਸੀਗਾ। ਔਰ ਦੇਖ, ਇਹ ਵਧੀਆ ਬਣਾਉਂਦੇ ਆ ਬੱਸ ਸਟੈਂਡ ਤੇ, ਮੇਰੇ ਵਧੀਆ ਲੱਗਦੇ। ਮੈਂ ਮੰਗਾਇਆ ਨਾਨ ਨਾਲ ਚਾਹ ਇੱਥੋਂ, ਨਾਲੇ ਆਹ ਵਧੀਆ, ਇੱਥੇ ਖਾਓ ਤੇ ਨਾਲੇ ਬੱਸ ਮਿਲ ਜਾਣੀ। 5:30 ਹੋ ਗਏ, ਕਿੰਨੇ ਵਜੇ ਗਏ ਸੀ ਆਪਾਂ? ਹੈਂ?
11 12 ਵਜੇ।
ਹਾਂ, 11 12 ਕੁ ਵਜੇ ਗਏ ਸੀ, 5:30 ਹੋ ਗਏ।
ਚੱਲ ਅਸੀਂ ਵੀ ਜਾਣਾ, ਹਸਪਤਾਲ ਜਾਣਾ ਸੀ, ਦੋ ਤਿੰਨ ਜਗ੍ਹਾ ਹੋਰ ਜਾਣਾ ਸੀ। ਸਵੇਰ ਵਾਲਾ ਮੌਸਮ ਹੀ ਆ, ਫੇਰ ਮੀਂਹ ਪਈ ਜਾਂਦਾ। ਉਹ ਸਟੈਂਡ ਉੱਥੋਂ ਚੱਕਣੀ ਸਕੂਟਰੀ ਤੇ ਚੱਲੀਏ ਘਰ ਨੂੰ ਜਾ ਕੇ ਪੱਠੇ ਵੀ ਪਾਉਣੇ ਗਾਇਸ। ਮਾਤਾ ਨੇ ਗਾਂ ਚੋਣੀ ਆ, ਮੈਂ ਪੱਠੇ ਪਾਉਣੇ ਆ।
ਸੋਸ਼ਨ ਨਹੀਂ ਹੈ ਭਾਜੀ ਇਹ।
ਉਹ ਹੋਰ ਹੁੰਦਾ।
ਉਹ ਬੰਬ ਫੈਕਸ ਹੁੰਦੀ ਹੈ ਭਾਜੀ, ਜਿਹੜੀ ਸਪੀਕਰ ਨਹੀਂ ਜਿਹਨਾਂ ਬਣਾਉਂਦੇ ਜੋੜਦੇ, ਉਹ ਹੁੰਦੀ ਹੈ।
ਹਾਂ, ਉਹ ਹੁੰਦੀ ਆ।
ਮੰਮਾ ਦਿਖਾ ਕੀ ਬਣਾਉਣਾ।
ਲਾ ਭਾਈ ਅੱਗ।
ਉਹ ਦੇ ਲੱਗ ਗਿਆ।
ਇਹ ਹੁੰਦੀ ਬੰਬ ਫੈਕਸ ਜਿਹੜੀ ਭਾਈ, ਇਹ ਮੁੰਡੇ ਬਹੁਤ ਸੁੰਘਦੇ। ਉਹਨਾਂ ਅੰਦਰ ਜਾ ਕੇ ਨਾ ਗੈਸ ਜੀ ਬਣ ਜਾਂਦੀ ਉਹਨਾਂ ਨਾਲ।
ਦੇਖੀ ਵੀਡੀਓ ਲਿਫਾਫੇ ਜਿਹੇ ਚ ਪਾ ਕੇ ਹਨਾ।
ਹਾਂਜੀ, ਜ਼ਿਆਦਾ ਦੀ ਉਹ 50 ਰੁਪਏ ਦੀ, 60 ਰੁਪਏ ਦੀ ਮਿਲਦੀ ਆ।
ਉਹਦੇ ਸੁੱਖ ਦੇਖ ਲੈ ਹੁਣ ਪੈਂਚਰ ਲਾ ਕੇ। ਛੇ ਅਸੀਂ ਬਾਬੇ ਉਹ ਕੈਸ਼ ਹੀ ਹੈ ਨਹੀਂ ਏਟੀਐਮ 'ਚ, ਉਹ ਵੀ ਏਟੀਐਮ ਬੰਦ ਆ, ਕੈਸ਼ ਹੀ ਹੈ ਨਹੀਂ ਕਿਸੇ 'ਚ ਵੀ। ਸੁਖਮਨੀ ਮੈਂ ਕਿਹਾ ਗਿਫਟ ਲੈ ਦਈਏ ਪੈਸੇ, ਕੀ ਪਤਾ ਦੁਕਾਨ ਤੇ ਚੱਲਦਾ ਹੋਵੇ ਏਟੀਐਮ, ਮੈਂ ਉੱਥੇ ਚਲਾ ਲਾਂਗੇ। ਤੇ ਜ਼ਿਆਦਾ ਜ਼ਰੂਰੀ ਆ ਪੰਪ ਤੋਂ ਲੈ ਆਵਾਂ, ਨਾਲ ਨਾਲ ਮਸਾਜ ਹੋ ਜਾਂਦੀ ਹੈ। ਕੀ ਲੈਣਾ?
ਉਹ
ਕਿਉਂ ਆ ਨਹੀਂ ਸਹੀ ਕਲਰ
ਹਾਂ, ਉਹਨੇ ਭੜਕੀਲਾ ਜਿਹਾ।
ਕਿਹੜਾ ਕਿੱਦਾਂ ਸਹੀ ਹੈ? ਚੱਲ ਇਹਨੂੰ ਪਸੰਦ ਚਾਹੀਦਾ। ਸਹੀ ਹੈ, ਖੁਸ਼ ਹੈ, ਹੈਪੀ ਹੈ?
ਹਾਂ,
ਉਹ ਫਰਾਕ ਕਿੰਨੇ ਦੀ ਜਿਹੜੀ ਦਿਖਾਈ ਸੀ ਪਹਿਲਾਂ?
ਹੁਣ ਕਹਿੰਦੀ ਮੈਂ ਉਹ ਵੀ ਲੈਣੀ ਆ ਆਪਣੇ ਜੁੱਤੀ ਨਾਲ, ਮੂਹਰੇ ਕੋਈ ਲਿਫਾਫਾ ਨਾ ਲਾ ਕੇ ਲੈ ਜਾਵੇ। ਚੱਲ ਕੋਈ ਨੀ, ਐਡਾ ਵੀ ਨੀ ਕਾਲਾ ਆ। ਠੀਕ ਹੈ ਮੈਡਮ, ਓਕੇ ਰਿਪੋਰਟ। ਤੇ ਹਜੇ ਦੇਖਣਾ ਹੋਰ।
ਹੋਰ ਦੇਖਣਾ ਨਾ। ਪਸੰਦ ਨਹੀਂ ਇਹ।
ਏਟੀਐਮਾਂ ਚੋਂ ਪੈਸੇ ਮੁੱਕ ਗਏ ਆ, ਉਦਾਂ ਹੀ ਸੀਗਾ ਮੇਰਾ, ਸਾਰਿਆਂ ਨੇ ਉਦਾਂ ਹੀ ਲਿਆ ਸਮਾਨ। ਮੈਂ ਕੱਲ੍ਹ ਨੂੰ ਦੇ ਜਾਊਂਗਾ ਹੁਣ, ਕੱਲ੍ਹ ਨੂੰ ਮੈਂ ਵਾਲ ਕਟਾਉਣੇ ਆ ਮੇਬੀ, ਜੇ ਕੱਲ੍ਹ ਨੂੰ ਆਇਆ ਤਾਂ।
ਗਿਫਟ ਆਈ ਦੁਕਾਨ ਦਾ।
ਪਰ ਇੰਨਾ ਕਿ ਚੱਲ ਬਣੀ ਆ, ਕਿਸੇ ਨੇ ਕਿਹਾ ਨਹੀਂ, ਕਿਸੇ ਨੇ ਕਿਹਾ ਨਹੀਂ ਹੈਗਾ ਕਿ ਕੋਈ ਨਹੀਂ, ਸਾਰਿਆਂ ਨੇ ਇਹੀ ਕਿਹਾ ਹੋਰ ਲੈ ਜਾਓ, ਹੋਰ ਲੈ ਜਾਓ, ਕੋਈ ਗੱਲ ਨਹੀਂ, ਪਤਾ ਕਿ ਆ ਜਾਣੇ।
ਮੈਂ ਜਾਣਾ ਜਾਣਾ ਜਾਣਾ।
ਜੇ ਆਪਣਾ ਉਹੀ ਗੰਦਾ ਹੋਵੇ ਫੇਰ ਨਹੀਂ ਕੋਈ ਦਿੰਦਾ ਮੁੜ ਕੇ, ਉਧਾਰ ਗੰਦਾ ਹੋਵੇ ਨਾ। ਮੇਰਾ ਗੋਰਾ ਗੋਰੂ ਪੁੱਤ ਆ ਕਿ ਕਾਲਾ?
ਗੋਰਾ।
ਗੋਰਾ। ਤੈਨੂੰ ਸੱਚ ਏਦਾਂ ਕਾਹਤੋਂ ਕਰਦੇ ਨੇ? ਜਦੋਂ ਮੈਂ ਕਾਲਾ ਕਹਿ ਮੈਂ ਟੱਪਦੀ ਬੜਾ ਆ। ਨਹੀਂ, ਜੇ ਤੂੰ ਗੱਲ ਸੁਣ ਹੁਣ ਤੂੰ, ਮੈਂ ਜੇ ਮੈਂ ਨਾ ਗੋਰਾ ਹੁੰਦਾ, ਮੈਂ ਕਾਲਾ ਹੁੰਦਾ, ਫੇਰ ਤੂੰ ਕਹਿੰਦਾ
ਐ ਕਹਿਣਾ ਐ ਵਾ ਪੱਤੇ ਵੀ।
ਏਦਾਂ। ਤੈਨੂੰ ਕਾਲੇ ਕਾਹਤੋਂ ਨਹੀਂ ਪਸੰਦ? ਪਹਿਲਾਂ ਦੱਸ।
ਕਾਲੇ, ਉਹ ਕਾਲੇ ਕਾਲੇ ਹੀ ਹੁੰਦੇ,
ਤੇ ਗੋਰੇ?
ਗੋਰੇ ਗੋਰੇ ਹੀ ਹੁੰਦੇ।
ਇਹ 'ਚ ਕੀ ਫਰਕ ਫੇਰ ਕੀ? ਉਹ ਤਾਂ ਪਰਮਾਤਮਾ ਦੇ ਦੋ ਰੰਗ ਆ, ਕਈਆਂ ਦੇ ਕਾਲੇ ਹੁੰਦੇ, ਕਈਆਂ ਦੇ ਗੋਰੇ ਹੁੰਦੇ, ਏਦਾਂ ਥੋੜ੍ਹੀ ਕੁਛ ਹੁੰਦਾ ਹੈ। ਇਹਨੂੰ ਮਾੜਾ ਜਿਹਾ ਕਹਿ ਦੇਵਾਂ ਨਾ ਕਾਲੀ ਬਹੁਤ ਟੱਪਦੀ ਆ ਕਿ ਮੈਨੂੰ ਕਾਲੀ ਕਾਹਤੇ ਕਿਹਾ, ਕਾਲੀ ਕਾਹਤੇ ਕਿਹਾ, ਏਦਾਂ ਥੋੜ੍ਹੀ ਕੁਛ ਹੁੰਦਾ ਪੁੱਤ। ਤੇਰੇ ਮਨ 'ਚ ਉੱਦਾਂ ਕਿਸੇ ਨੇ ਪਾਤਾ ਵਹਿਮ ਕਿ ਕਾਲੇ ਹੁੰਦੇ ਆ। ਕਾਲੇ ਚੰਗੇ ਹੁੰਦੇ ਸਭ ਤੋਂ, ਪਤਾ ਤੈਨੂੰ? ਗੋਰੇ ਹਜੇ ਸ਼ੈਤਾਨ ਹੁੰਦੇ ਆ। ਗੋਰੇ ਦਿਲ ਦੇ ਕਾਲੇ ਹੁੰਦੇ, ਕਾਲੇ ਦਿਲ ਦੇ ਸਾਫ਼ ਹੁੰਦੇ ਆ, you know.
ਉਹ ਕਾਲੇ ਹੀ ਹੁੰਦੇ ਮਾਮੇ ਦੀ।
ਕਾਲੇ ਸੋਹਣੇ ਹੁੰਦੇ ਆ,
ਤੇ
ਚਿੱਟੇ ਨਹੀਂ ਸੋਹਣੇ ਹੁੰਦੇ।
ਕਿੰਦਾ ਹੈ ਸਾਨੂੰ।